ਪੰਜਾਬੀ ਸਿੰਗਰ ਅਣਜੀਤ ਬਾਬਾ ਦਾ ਜੰਮੂ ਵਿੱਚ ਕੋਈ ਲਾਈਵ ਸ਼ੋਅ ਹੋਣ ਜਾ ਰਿਹਾ ਸੀ ਜੋ ਕਿ ਕੁਝ ਹਿੰਦੂ ਸੰਗਠਨਾਵਾਂ ਵੱਲੋਂ ਰੱਦ ਕਰਵਾ ਦਿੱਤਾ ਗਿਆ ਜਿਸ ਦਾ ਕਾਰਨ ਸੀ 5 ਸਾਲ ਪਹਿਲਾਂ ਆਇਆ ਰਣਜੀਤ ਬਾਬਾ ਦਾ ਗੀਤ ਮੇਰਾ ਕੀ ਕਸੂਰ ਜਿਸ ਦੀਆਂ ਕੁਝ ਲਾਈਨਾਂ ਤੇ ਹਿੰਦੂ ਵਿਦਵਾਨਾਂ ਨੇ ਨਾਰਾਜ਼ਗੀ ਜਤਾਈ ਸੀ ਤੇ ਇਸ ਸਬਬ ਦਾ ਜਵਾਬ ਹੁਣ ਰਣਜੀਤ ਬਾਬਾ ਨੇ ਲਾਈਵ ਆ ਕੇ ਦਿੱਤਾ ਹੈ ਤੇ ਕਿਹਾ ਹੈ ਕਿ ਸ਼ੋਅ ਤਾਂ ਬਾਬੇ ਦੀ ਕਿਰਪਾ ਨਾਲ ਪੰਜਾਬ ਵਿੱਚ ਹੀ ਬਥੇਰੇ ਲੱਗੀ ਜਾ ਰਹੇ ਨੇ ਜਿਬਲਾਓਗੇ ਤਾਂ ਆ ਜਾਵਾਂਗੇ ਨਹੀਂ ਤਾਂ ਇੱਥੇ ਹੀ ਕੰਮ ਸੈੱਟ ਹੈ ਆ ਜੀ ਜੰਮੂ ਦਾ ਕਿਸੇ ਨਾ ਉਹ ਜੰਮੂ ਦੇ ਯਾਰ ਹਾਂਜੀ ਜੰਮੂ ਵਾਲਾ ਪਤਾ ਨਹੀਂ ਉਹ ਮੈਨੂੰ ਵੀ ਸੁਣ ਚ ਆਇਆ ਸਾਡੀ ਟੀਮ ਨੂੰ ਪਤਾ ਹੋਣਾ ਯਾਰ ਸ਼ੋਅ ਸੀਗਾ ਨਹੀਂ ਸੀਗਾ ਮੈਨੂੰ ਇਹਦੇ ਬਾਰੇ ਨਹੀਂ ਨੋ ਲੈਜ ਮੈਂ ਤਾਂ ਬਸ ਸਟੇਜ ਤੇ ਪਹੁੰਚਣ ਵਾਲਿਆਂ ਜੋ ਹਾਂ ਇੱਕ ਦਿਨ ਪਹਿਲਾਂ ਪਤਾ ਲੱਗਦਾ ਕਿ ਆਪਾਂ ਇਹ ਸ਼ੋਅ ਤੇ ਜਾਣਾ ਆ ਬਾਕੀ ਨਹੀਂ ਮੈਂ ਡੀਪਲੀ ਨੋ ਲੈਜ ਨਹੀਂ ਰੱਖਦਾ ਕਿ ਆਪਾਂ ਕਦੋਂ ਕਿੱਥੇ ਸ਼ੋਅ ਆ ਉਹ ਟੀਮ ਦਾ ਕੰਮ ਆ ਤੇ ਉਹ ਪਤਾ ਨਹੀਂ ਕੰਟਰੋਵਰਸੀ ਆਪ ਹੀ ਬਣਾ ਲੈਂਦੇ ਆ ਜਦੋਂ ਸਾਡਾ ਕੋਈ ਸ਼ੋਅ ਹੁੰਦਾ ਆ ਹਿੰਦੂ ਵੀ ਸਾਡੇ ਭਰਾ ਆ ਯਾਰ ਅਸੀਂ ਕਿਹੜਾ ਕੋਈ ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਸੀਂ ਜਿਆਦਾ ਫਸਾਦ ਖੜਾ ਕਰ ਲੈਂਦੇ ਹੋ ਔਰ ਉਹ ਗਾਣੇ ਨੂੰ ਜਿਹੜੇ ਗਾਣੇ ਨਾਲ ਤੁਸੀਂ ਰੌਲਾ ਪਾਉਂਦੇ ਉਹ ਗਾਣਾ ਆਏ ਨੂੰ 5 ਸਾਲ ਹੋ ਗਏ 5 ਸਾਲ ਪਹਿਲਾਂ ਦਾ ਉਹ ਗਾਣਾ ਆਇਆ ਉਹ ਗਾਣਾ ਅਸੀਂ ਡਿਲੀਟ ਵੀ ਕਰਤਾ ਉਹਦਾ ਸਪਸ਼ਟਿਕਰਨ ਵੀ ਜਦੇ ਦਿੱਤਾ ਸੀ ਜਿਹੜਾ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ ਉਹਦੇ ਰਿਗਾਰਡਿੰਗ ਤੇ ਸਾਡਾ ਕੋਈ ਹੈਗਾ ਹੀ ਨਹੀਂ ਰੌਲਾ ਯਾਰ ਸਾਡੇ ਪਿੰਡ ਤੋਂ ਨਹੀਂ ਮੁੰਡੇ ਇੰਨੇ ਯਾਰ ਮਿੱਤਰ ਆ ਇੰਨੇ ਸਾਡੇ ਨਾਲ ਖੇਡਦੇ ਰਹੇ ਆ ਪਿੰਡ ਵੀ ਸਾਡੇ ਹੋਣ ਵੀ ਸਾਡੇ ਨਾਲ ਪੰਡਤਾਂ ਦੇ ਮੁੰਡੇ ਦੋ ਰਹਿੰਦੇ ਆ ਆ ਰਾਜਪੂਤਾਂ ਦੇ ਮੁੰਡੇ ਸਾਡੇ ਮਿੱਤਰ ਆ ਠਾਕਰਾ ਦੇ ਮੁੰਡੇ ਸਾਡੇ ਮਿੱਤਰ ਆ ਇਹ ਥੋੜੀ ਜਿਹੀ ਅਸੀਂ ਕੋਈ ਇੱਕੋ ਜੰਡਾ ਚੁੱਕਿਆ ਆ ਤੁਸੀਂ ਫਸਾਦ ਕੜਾ ਕਰ ਲੈਂਦੇ ਹੋ ਆ ਕੁਝ ਪੱਤਰਕਾਰ ਵੀ ਆ ਮਿਲ ਲੱਗਾ ਜੰਮੂ ਚ ਉਹਨਾਂ ਨੇ ਬੜਾ ਰੌਲਾ ਪਾਇਆ ਚਾਰ ਪੰਜਾਂ ਦਾ ਕੁਝ ਹੋਰ ਜਿਹੜੇ ਆ ਸੋ ਕਾਲਡ ਜਿਹੜੇ ਬਣ ਜਾਂਦੇ ਆ ਤਰੰਦੇ ठेकेदार ਤੁਸੀਂ ਨਾ ਇਦਾਂ ਕਰਿਆ ਕਰੋ ਸਾਡਾ ਕੋਈ ਰੌਲਾ ਨਹੀਂ ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ ਜੰਮੂ ਸਾਡਾ ਆਪਣਾ ਸ਼ਹਿਰ ਆ ਪੰਜਾਬੀਆਂ ਦਾ ਸ਼ਹਿਰ ਆ ਸਾਰੇ ਡੋਗਲੀ ਸਾਡੇ ਭਰਾਵਾਂ ਵਰਗੇ ਆ ਸਾਡੀ ਸਾਡੀ ਵੀ ਤਾਂ ਬੋਲੀ ਆ ਸਾਰਿਆਂ ਸਾਰੀ ਜਗ੍ਹਾ ਤੇ ਕਿਸੇ ਨਾ ਸਾਡਾ ਕੋਈ ਵਿਰੋਧ ਨਹੀਂ ਭਰਾ ਸਾਰੇ ਖੁਸ਼ ਰਹੋ ਤੰਦਰੁਸਤ ਰਹੋ ਛੋਟੀ ਜੀ ਲਾਈਫ ਆ ਪਿਆਰ ਮੁਹੱਬਤ ਕਰੋ ਜਦੋਂ ਸੁਣਨਾ ਹੋਊਗਾ ਆ ਜਾਾਂਗੇ ਨਹੀਂ ਸੁਣਨਾ ਤੇ ਕੋਈ ਗੱਲ ਨਹੀਂ ਕਰੇ ਬੈਠੇ ਅਖਾੜੇ ਲੱਗੇ ਜਾਂਦੇ ਆ ਕੋਈ ਇੱਧਰ ਆਲਾ ਨਹੀਂ ਗਾਣੇ ਸੁਣਨ ਲਈ ਸਾਡੇ ਕੋਈ ਮਸਲਾ ਨਹੀਂ ਆ ਫੇਰ ਆ ਜਾਗੇ ਕਿਤੇ ਜਦੋਂ ਤੁਸੀਂ ਕਹੋਗੇ ਉਦੋਂ ਆ ਜਾਗੇ ਕੋਈ ਮਸਲਾ ਨਹੀਂ ਜਿਹੜੀ ਚੀਜ਼ ਧੱਕੇ ਨਾਲ ਕਦੀ ਕੋਈ ਚੀਜ਼ ਨਹੀਂ ਹੁੰਦੀ ਸੋ ਬੇਨਤੀ ਹੈ ਕਿ ਉਹਨੂੰ ਫਸਾਦ ਨਾ ਬਣਾਇਓ ਪਰ ਬਾਰ-ਬਾਰ ਬਾਰ-ਬਾਰ ਉਹ ਗਾਣਾ ਲਾ ਕੇ ਸਗੋਂ ਤੁਸੀਂ ਉਹ ਗਾਣੇ ਨੂੰ ਮੇਰਾ ਕੀ ਕਸੂਰ ਨੂੰ ਤੁਸੀਂ ਆਪਣੇ ਪੇਜਾਂ ਤੇ ਪਾ ਕੇ ਸਗੋਂ ਜਾਦਾ ਦੁਨੀਆ ਨੂੰ ਦੱਸ ਦਿਓ ਅਸੀਂ ਤਾਂ ਕਦੀ ਸ਼ੇਰ ਹੀ ਨਹੀਂ ਕੀਤਾ 5 ਸਾਲ ਹੋ ਗਏ ਅਸੀਂ ਤਾਂ ਕਦੀ ਨਾਂ ਨੂੰ ਗਾਇਆ ਨਾ ਕਦੀ ਲਾਇਆ ਜਿੱਦਨ ਅਸੀਂ ਲਾ ਲਿਆ ਤੁਸੀਂ ਫੇਰ ਮੁੜ ਕੇ ਪਰਚੇ ਕਰਾ ਦਿੰਦੇ ਆ ਆਪ ਤੁਸੀਂ ਹਟਦੇ ਨਹੀਂ ਆਪ ਤੁਸੀਂ ਆਪ ਦੀ ਬੇਇੱਜ਼ਤੀ ਸਗੋਂ ਖੁਦ ਕਰਦੇ ਆਂ ਸੋ ਬੇਨਤੀ ਆ ਕਿ ਫਸਾਦ ਨਾ ਖੜੇ ਕਰਿਆ ਕਰੋ ਐਵੇਂ ਨਾ ਫੋਕੀ ਟੀਆਰਪੀ ਦੇ ਬਦਲੇ ਆ ਐਵੇਂ ਫੋਕੇ ਦੇ ਸੂਰਮੇ ਬਣਿਆ ਕਰੋ ਰੌਲਾ ਪਾਇਆ ਕਰੋ ਖੁਸ਼ ਰਿਆ ਕਰੋ ਪਿਆਰ ਕਰੋ ਇੱਕ ਦੂਜੇ ਨੂੰ ਸਾਰੇ ਧਰਮ ਸਾਡੇ ਸਾਂਝੇ ਆ Hindu ਧਰਮ ਵੀ ਸਾਨੂੰ ਪਿਆਰਾ ਆ ਇਸਾਈ ਧਰਮ ਵੀ ਪਿਆਰਾ ਆ ਸਿੱਖ ਧਰਮ ਵੀ ਸਾਡਾ ਆਪਣਾ ਆ ਸਾਰੇ ਧਰਮ ਬਹੁਤ ਪਿਆਰੇ ਆ ਸਾਰਿਆਂ ਦਾ ਅਸੀਂ ਸਤਿਕਾਰ ਕਰਦੇ ਆ ਸਾਰਿਆਂ ਨੂੰ ਬਹੁਤ ਪਿਆਰ ਕਿ ਸਾਰਿਆਂ ਨੂੰ ਰੱਬ ਚੜ੍ਹਦੀ ਕਲਾ 'ਚ ਰੱਖੇ ਸਾਰੇ ਕਰਮ ਬਹੁਤ ਚੰਗੇ ਆ ਜੀ ਸਭ ਦਾ ਸਰਕਾਰ ਨੂੰ ਸੀ ਸਾਰਿਆਂ ਦਾ ਸਤਿਕਾਰ ਕਰਦੇ ਆ